ਦੇਖ ਰਹੇ ਹੋ ਤਹਿਸੀਲ ਦੇ ਵਿੱਚ ਇਹ ਗੱਲਬਾਤ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਉਹਨਾਂ ਦੇ ਵੱਲੋਂ ਜਿਹੜੀ ਹੈ ਚੈਕਿੰਗ ਵੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਸਭ ਤੁਹਾਨੂੰ ਦੱਸਦੀ ਹੈ ਮਹਿੰਦਰ ਭਗਤ ਜੋ ਇੱਥੇ ਪਹੁੰਚੇ ਨੇ, ਜਾਇਜ਼ਾ ਲੈਣ ਲਈ ਪਹੁੰਚੇ ਨੇ, ਪਬਲਿਕ ਦੇ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਹੈ। ਸਾਡੇ ਨਾਲ ਮਹਿੰਦਰ ਭਗਤ ਜੀ ਹੈ। ਭਗਤ ਜੀ, ਅੱਜ ਚੈਕਿੰਗ ਕਰਨ ਲਈ ਪਹੁੰਚੇ ਹੋ, ਹਰ ਚੀਜ਼ ਵਿਜ਼ਿਟ ਕਰ ਰਹੇ ਹੋ, ਤਹਿਸੀਲ ਦੇ ਵਿੱਚ ਆ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਲੋਕਾਂ ਦੀਆਂ ਮੁਸ਼ਕਲਾਂ ਤੁਹਾਡੇ ਵੱਲੋਂ ਕਿਹੜੀਆਂ ਉਹ ਸੁਣੀਆਂ ਜਾ ਰਹੀਆਂ।
ਤੁਹਾਡਾ ਬਹੁਤ ਬਹੁਤ ਧੰਨਵਾਦ। ਪੰਜਾਬ ਸਰਕਾਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਲਗਾਤਾਰ ਪ੍ਰਸ਼ਾਸਨ ਦੇ ਵਿੱਚ ਸੁਧਾਰ ਲਿਆਉਣ ਵਾਸਤੇ, ਬਿਹਤਰੀ ਲਿਆਉਣ ਵਾਸਤੇ ਲਗਾਤਾਰ ਕੰਮ ਕਰ ਰਹੇ ਨੇ। ਮੈਨੂੰ ਪਤਾ ਲੱਗਾ ਸੀ ਕਿ ਜੋ ਸਾਡਾ ਈ ਰਜਿਸਟਰੀ ਦਾ ਸਿਸਟਮ ਨਵਾਂ ਸ਼ੁਰੂ ਹੋਇਆ ਹੈ, ਉਹ ਜਲੰਧਰ ਸ਼ਹਿਰ ਦੇ ਵਿੱਚ ਉਹਦਾ ਕੰਮ ਚੱਲ ਰਿਹਾ ਹੈਗਾ ਤੇ ਮੈਂ ਦੇਖਣ ਲਈ ਆਇਆ ਸੀ ਕਿ ਉਹਦਾ ਕਿੱਥੇ ਪਹੁੰਚਿਆ ਕੰਮ, ਉਹਦਾ ਸਟੇਟਸ ਕੀ ਹੈਗਾ। ਔਰ ਆ ਕੇ ਬਹੁਤ ਅੱਛਾ ਲੱਗਿਆ ਕਿ ਤਕਰੀਬਨ ਰਜਿਸਟਰਾਰ ਵਨ ਐਂਡ ਟੂ ਦੋਨਾਂ ਦਾ ਕੰਮ ਚੱਲ ਰਿਹਾ, ਆਲਮੋਸਟ ਕਾਊਂਟਰ ਬਣ ਗਏ ਨੇ ਔਰ ਫਰਨੀਚਰ ਨਵਾਂ ਆ ਗਿਆ। ਬਹੁਤ ਜਲਦੀ ਇੱਥੇ ਕੰਮ ਆਲਮੋਸਟ ਹਫਤੇ ਬਾਅਦ ਜਿਹੜਾ ਲੋਕਾਂ ਦੀਆਂ ਰਜਿਸਟਰੀਆਂ ਨਵੇਂ ਤਰੀਕੇ ਨਾਲ, ਨਵੇਂ ਸਿਸਟਮ ਸ਼ੁਰੂ ਹੋਣੀਆਂ ਸ਼ੁਰੂ ਹੋ ਜਾਣਗੀਆਂ ਔਰ ਇਹਦੇ ਨਾਲ ਲੋਕਾਂ ਨੂੰ ਬਹੁਤ ਰਾਹਤ ਮਿਲੇਗੀ। ਇਹ ਜੋ ਨਵੀਂ ਪਾਲਿਸੀ ਸ਼ੁਰੂ ਕੀਤੀ ਗਈ, ਇਹਦੇ ਵਿੱਚ ਜਿਹੜੇ ਪਹਿਲਾਂ ਕੰਮ ਚੱਲਦਾ ਪਿਆ ਤਹਿਸੀਲ ਡੀਡ ਰਾਈਟਰ, ਲੰਬੜਦਾਰ, ਜੋ ਗਵਾਹੀਆਂ ਨੇ, ਉਹ ਐਜ਼ it ਚੱਲਦਾ ਰਹੇਗਾ। ਉਹ ਆਪਣੀ ਆਪਣਾ ਕੰਮ ਅੱਗਾ ਲਗਾਤਾਰ ਕਰਦੇ ਰਹਿਣਗੇ। ਕੇਵਲ ਇੱਕ ਜੋ ਕਾਊਂਟਰ ਬਣਾਇਆ ਹੈਗਾ ਡੀਡ ਰਾਈਟਰ ਦਾ, ਨਾਲ ਵਕੀਲ ਹੋਏਗਾ ਕਿ ਅਗਰ ਲੋਕੀ ਚਾਹੁੰਦੇ ਨੇ ਉੱਥੋਂ ਆਪਣੀ ਲਿਖਾ ਵੀ ਸਕਦੇ ਨੇ ਡੀਡ ਰਾਈਟ ਡੀਡ ਰਜਿਸਟਰੀ ਦਾ, ਨਾਲ ਚੈੱਕ ਵੀ ਕਰਾ ਲੈਣ ਵਕੀਲ ਕੋਲੋਂ ਕਿ ਕੋਈ ਗਲਤੀ ਤਾਂ ਨਹੀਂ ਹੈਗੀ। ਹੁੰਦਾ ਕਿ ਟਾਈਮ ਤੁਸੀਂ ਸੁਣਿਆ ਹੋਣਾ ਬਾਕੀ ਕਿ ਕਿਸੇ ਦੇ ਕੋਈ ਡੈਥ ਹੋ ਗਈ ਤਾਂ ਵੀ ਰਜਿਸਟਰੀ ਹੋ ਗਈ ਹੈ, ਲੈਣ ਵਾਲਾ ਹੋਰ, ਜਾਅਲੀ ਰਜਿਸਟਰੀਆਂ ਹੁੰਦੀਆਂ ਹਨ। ਹੁਣ ਉਹ ਵੀ ਅੱਗੋਂ ਨਹੀਂ ਹੋਣਗੀਆਂ।
ਇਹ ਕਿੰਨੇ ਸਮੇਂ ਤੱਕ ਕਿਹੜਾ ਆਨਲਾਈਨ ਰਜਿਸਟਰੀ ਕਿਹੜੀ ਹੈ ਤੁਹਾਡੇ ਵੱਲੋਂ ਸਟਾਰਟ ਕੀਤੀ? ਅੱਜ ਹਾਲੇ ਕੰਮ ਚੱਲ ਰਿਹਾ, ਸਮੇਂ ਹਾਲੇ ਬਹੁਤ ਜ਼ਿਆਦਾ ਲੱਗ ਸਕਦਾ, ਕਿੱਦਾਂ ਕੰਮ ਦਾ ਇਸ ਦੇ ਉੱਤੇ ਕਿੰਨਾ ਸਮੇਂ ਦੇ ਵਿੱਚ ਕਿਹੜਾ ਲੋਕਾਂ ਨੂੰ ਰਾਹਤ ਮਿਲੇਗੀ?
ਨਹੀਂ ਨਹੀਂ ਇਹ ਇਹ ਜੋ ਨਵੀਂ ਪਾਲਿਸੀ, ਨਵਾਂ ਸਿਸਟਮ ਸ਼ੁਰੂ ਕੀਤਾ ਗਿਆ ਹੈ, ਇਹ ਤਕਰੀਬਨ ਇੱਕ ਹਫ਼ਤੇ ਬਾਅਦ ਅਸੀਂ ਇਹਦਾ ਇੰਪਲੀਮੈਂਟ ਕਰਨ ਜਾ ਰਹੇ ਹਾਂ। It will start after one week. S D M ਸਾਹਿਬ ਮੇਰੇ ਨਾਲ ਨੇ, ਡੀ ਸੀ ਸਾਹਿਬ ਨਾਲ ਮੇਰੀ ਗੱਲ ਹੋ ਚੁੱਕੀ ਹੈ ਕਿ ਅਸੀਂ ਇੱਕ ਹਫ਼ਤੇ ਬਾਅਦ ਰਜਿਸਟਰੀ ਕਰਨੀ ਸ਼ੁਰੂ ਕਰ ਦਾਂਗੇ। ਔਰ ਜਿਹੜੀਆਂ ਪਹਿਲੇ ਕੁਝ ਲੋਕਾਂ ਦੇ ਮਨ 'ਚ ਵਹਿਮ ਸੀ ਮੇਰੇ ਵੀਰ ਵਕੀਲਾਂ ਦੇ ਔਰ ਡੀਡ ਰਾਈਟਰ ਦੇ, ਅਸੀਂ ਉਹਨਾਂ ਨੂੰ ਡਿਸਟਰਬ ਨਹੀਂ ਕਰਾਂਗੇ ਕਿਉਂਕਿ it is addition, not disturb to anybody.
ਜੀ ਜੀ।
ਸੋ ਇਸ ਕਰਕੇ ਜਿਹੜਾ ਹੈਗਾ, ਔਰ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਪੰਜਾਬ ਸਾਰੇ 'ਚ, ਕਿਉਂਕਿ ਇਹ ਪਾਲਿਸੀ ਕੋਈ ਜਲੰਧਰ 'ਚ ਨਹੀਂ ਚੱਲੀ, ਸਾਰੇ ਪੰਜਾਬ 'ਚ ਲਾਗੂ ਹੋਈ ਹੈ ਔਰ ਸਾਰੇ ਪੰਜਾਬ 'ਚ ਲੋਕਾਂ ਨੂੰ ਬੜੀ ਵੱਡੀ ਰਾਹਤ ਮਿਲੇਗੀ। ਔਰ ਇਹਨਾਂ ਲੋਕਾਂ ਦਾ ਕਹਿੰਦੇ ਨਾ ਇੱਕ ਬੈਟਰਮੈਂਟ ਇਨ ਦਾ ਸਿਸਟਮ, ਇਹ ਸਿਸਟਮ 'ਚ ਸੁਧਾਰ ਹੋਣ ਜਾ ਰਿਹਾ ਹੈਗਾ ਔਰ ਆਉਣ ਵਾਲੇ ਸਮੇਂ 'ਚ ਹੋਰ ਇਸ ਤੋਂ ਵੀ ਜ਼ਿਆਦਾ ਵਧੀਆ ਦੂਜੇ ਕੰਮਾਂ 'ਚ ਵੀ ਸੁਧਾਰ ਹੋਣਗੇ।
ਇਹ ਕਿਹੜੀ ਗੱਲ ਕੀਤੀ, ਕਿਹੜੇ ਤੁਹਾਡੇ ਵੱਲੋਂ ਸਰਕਾਰੀ ਬਿਠਾਏ ਜਾਣੇ ਆ, ਕਿਆ ਉਹਨਾਂ ਦੀ ਫੀਸ ਹੋਏਗੀ ਜਾਂ ਉਹ ਫ੍ਰੀ ਕਿਹੜੀ ਆ ਸੇਵਾ ਲੋਕਾਂ ਦੇ ਵਿੱਚ ਨਿਭਾਉਣਗੇ?
ਦੇਖੋ, ਜਿਹੜਾ ਸਰਕਾਰੀ ਡੀ ਰਾਈਟਰ ਹੋਏਗਾ ਉਹ ਤਿੰਨ ਸੌ ਰੁਪਈਆ ਪਰ ਰਜਿਸਟਰੀ ਆਪਣੀ ਫੀਸ ਲਵੇਗਾ ਔਰ ਨਾਲ ਜਿਹੜਾ ਵਕੀਲ ਹੈਗਾ ਉਹ ਵੀ ਨਾਲ ਉਹਨਾਂ ਨੂੰ ਅਸਿਸਟ ਕਰੇਗਾ ਤਾਂ ਕਿ ਜਿਹੜੀ ਰਜਿਸਟਰੀ ਹੈਗੀ ਕੋਈ ਜਾਅਲੀ ਨਾ ਹੋਏ।
ਜੀ। ਭਗਤ ਜੀ, ਤੁਹਾਡੇ ਵੱਲੋਂ ਤਾਂ ਕਿਹਾ ਗਿਆ ਸਰਕਾਰੀ ਤਿੰਨ ਸੌ ਰੁਪਏ ਫੀਸ ਲਏਗਾ, ਕਿਆ ਤੁਹਾਡੇ ਵੱਲੋਂ ਆਨਲਾਈਨ ਫੀਸ ਉਤਾਰੀ ਜਾਏਗੀ ਜਾਂ ਉਹ ਉੱਥੇ ਲਿਆ ਜਾਂ ਆਮ ਜਦੋਂ ਪਬਲਿਕ ਰਜਿਸਟਰੀ ਕਰਾਉਣ ਆਉਂਦੀ ਹੈ, ਕਈ ਲੋਕ ਕਿਹੜੇ ਸਰਕਾਰ ਬਿਠਾਏ ਜਾਂਦੇ ਨੇ, ਕਈ ਹਜ਼ਾਰਾਂ ਦੇ ਹਿਸਾਬ ਨਾਲ ਪੈਸੇ ਲਿੱਤੇ ਜਾਂਦੇ, ਕਿਆ ਇਸ ਦਾ ਰੂਲ ਬਣਾਇਆ ਜਾਏਗਾ ਜਾਂ ਉਸ ਦੇ ਉੱਤੇ ਆਨਲਾਈਨ ਫੀਸਾਂ ਕਿਹੜੀਆਂ ਉਤਾਰੀਆਂ ਜਾਣਗੀਆਂ?
ਦੇਖੋ, ਇਹ ਪਹਿਲਾਂ ਹੀ ਆਲਰੇਡੀ ਸਕੀਮ ਦੇ ਨਾਲ ਆਪਣੀ ਸਾਰੀ ਪਾਲਿਸੀ ਦੇ ਵਿੱਚ ਲਿਖਿਆ ਹੈਗਾ ਕਿ ਇੰਨੀ ਫੀਸ ਹੋਏਗੀ ਔਰ ਉਹਦੇ ਕੋਲ ਕੋਈ ਪੈਸਾ ਨਹੀਂ ਲਿਆ ਜਾਏਗਾ।
ਜੀ।
ਜਿਹੜਾ ਜੋ ਵੀ ਚਾਰਜ ਹੈਗੇ ਨੇ ਆਲਰੇਡੀ ਡਿਸਪਲੇ ਕੀਤੇ ਗਏ ਨੇ, ਉਹ 'ਚ ਕੋਈ ਹਿਡਨ ਖਰਚਾ ਨਹੀਂ ਹੈਗਾ।
ਜੀ। ਜੀ।
ਬਿਲਕੁਲ ਕਲੀਅਰ ਹੈਗਾ ਕਿ ਜੋ ਉਹਨਾਂ ਨੇ ਜਾਂ ਕਿਹਾ ਤਿੰਨ ਸੌ ਰੁਪਏ ਲੱਗੇਗਾ ਔਰ ਈਵਨ ਤੁਸੀਂ ਆਨਲਾਈਨ ਅਪਲਾਈ ਕਰੋ, ਆਨਲਾਈਨ ਅਪਲਾਈ ਕਰਕੇ ਤੁਹਾਡੇ ਜਿਹੜੇ ਫਾਰਮੈਲਿਟੀਆਂ ਪੂਰੀਆਂ ਕਰਕੇ ਤੇ ਤੁਹਾਨੂੰ ਰਜਿਸਟਰੀ ਕਰ ਮਿਲ ਜਾਏਗੀ।
ਕਿਹੜੇ ਬਾਕੀ ਡਾਇਰੈਕਟਰ ਹੈਗੇ ਆ ਬਾ ਉਹਨਾਂ ਨੂੰ ਕੀ ਉਹਨਾਂ ਨੂੰ ਮੁਸ਼ਕਲਾਂ ਕਿਹੜੀਆਂ ਉਹਨਾਂ ਦੇ ਮਨ ਦੇ ਵਿੱਚ ਹੈ, ਆਨਲਾਈਨ ਸ਼ੁਰੂ ਹੋ ਜਾਣਗੀਆਂ ਸ਼ਾਇਦ ਸਾਡੇ ਕਿਹੜੇ ਕੰਮ ਆ ਉਹ ਬੰਦ ਹੋ ਜਾਣਗੇ?
ਮੈਨੂੰ ਐਸਡੀਐਮ ਸਾਹਿਬ ਨੇ ਦੱਸਿਆ ਹੈਗਾ, ਜਿਹੜਾ ਤੁਸੀਂ ਸਵਾਲ ਕੀਤਾ ਹੈਗਾ ਨਾ, ਮੇਰੇ ਨਾਲ ਐਸਡੀਐਮ ਸਾਹਿਬ ਐਸਡੀਐਮ ਵਨ ਖੜੇ ਨੇ, ਇਹਨਾਂ ਦੱਸਿਆ ਹੈਗਾ ਕਿ ਜਿਹੜਾ ਪਹਿਲਾਂ ਡੀ ਰਾਈਟਰ ਸਿਸਟਮ ਚੱਲਦਾ ਹੈਗਾ ਉਹ ਉੱਦਾਂ ਹੀ ਚੱਲੀ ਜਾਏਗਾ, ਉਹਨਾਂ ਨੂੰ ਡਿਸਟਰਬ ਨਹੀਂ ਕੀਤਾ ਜਾਏਗਾ।
ਜੀ।
ਸੋ ਇਸ ਕਰਕੇ ਰੈਸਟ ਸ਼ੋਰ ਲੰਬੜਦਾਰ ਡੀ ਰਾਈਟਰ ਜਿਹੜੇ ਨੇ ਉਹਨਾਂ ਨੂੰ ਕੋਈ ਇਫੈਕਟ ਨਹੀਂ ਹੋਏਗਾ ਨਵੀਂ ਪਾਲਿਸੀ ਦਾ।
ਜੀ, ਇਹ ਗੱਲ ਕਰੀਏ ਲੁਧਿਆਣੇ ਜਿਮਨੀ ਚੋਣ ਤੋਂ ਬਾਅਦ ਕਾਂਗਰਸ ਦੇ ਕਈ ਵਿਧਾਇਕਾਂ ਨੇ ਅਸਤੀਫਾ ਦੇ ਦਿੱਤਾ ਗਿਆ, ਇਸ ਨੂੰ ਕਿੱਦਾਂ ਦੇਖਦੇ ਹੋ? ਜਲੰਧਰ ਦੇ ਵੀ ਵਿਧਾਇਕ ਪ੍ਰਗਟ ਸਿੰਘ ਵੱਲੋਂ ਵੀ ਕਿਹੜਾ ਅਸਤੀਫਾ ਦੇ ਦਿੱਤਾ ਗਿਆ?
ਦੇਖੋ ਕਿ ਪਹਿਲੀ ਗੱਲ ਤੇ ਤੁਹਾਡਾ ਸਾਰਿਆਂ ਦਾ ਮੈਂ, ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਲੁਧਿਆਣਾ ਵੈਸਟ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਆਪਣਾ ਜੋ ਫੇਥ ਹੈਗਾ ਵੋਟ ਪਾ ਕੇ ਆਮ ਆਦਮੀ ਪਾਰਟੀ ਦੇ ਫੇਵਰ ਦਿੱਤਾ। ਜਦੋਂ ਕਹਿੰਦੇ ਨੇ ਬਹੁਤ ਜ਼ਿਆਦਾ ਇੱਕ ਬੜਾ ਜ਼ੋਰ ਸੀ, ਮੁਹਿੰਮ ਤੇਜ਼ ਸੀ, ਪਹਿਲੀ ਵਾਰੀ ਬਾਈ ਦੇ ਵਿੱਚ ਕਹਿੰਦੇ ਬੜਾ ਜ਼ੋਰ ਸੀ ਆਮ ਆਦਮੀ ਪਾਰਟੀ ਦਾ, ਉਸ ਵੇਲੇ ਇਹ ਸੀਟ ਅਸੀਂ ਸੱਤ ਹਜ਼ਾਰ ਨਾਲ ਜਿੱਤੀ ਸੀ। ਹੁਣ ਅਸੀਂ ਕਹਿੰਦੇ ਨੇ ਘਟ ਗਿਆ ਹੈਗਾ, ਵੇਵ ਘਟ ਗਈ ਹੈਗੀ ਹੈ, ਤੇ ਹੁਣ ਅਸੀਂ ਦੇਖੋ ਗਿਆਰਾਂ ਹਜ਼ਾਰ ਬਾਰਾਂ ਹਜ਼ਾਰ ਨਾਲ ਜਿੱਤੀ ਹੈਗੀ ਹੈ। ਇਹਦਾ ਮਤਲਬ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਦੇ ਉੱਪਰ ਮੋਹਰ ਲਗਾਈ ਹੈਗੀ ਹੈ ਕਿ we stand with the Aam Aadmi Party and they are satisfied with the policies and work of the Aam Aadmi Party.
ਕਿੱਦਾਂ ਲੱਗਦਾ ਕਾਂਗਰਸ ਅਸਤੀਫਾ ਦੇ ਰਹੀ ਹੈ ਲਗਾਤਾਰ? ਉਹਨਾਂ ਦੇ ਕਿਹੜੇ ਹੁਣ ਅੱਜ ਮੈਂ ਕੁਝ ਮਿੰਟ ਪਹਿਲੇ ਮੀਟਿੰਗ ਹੁੰਦੀ ਹੈ, ਪ੍ਰੈਸ ਕਾਨਫਰੰਸ ਹੁੰਦੀ ਹੈ, ਉੱਥੇ ਵੱਡੇ ਕਈ ਲੀਡਰਾਂ ਵੱਲੋਂ, ਕਾਂਗਰਸ ਦੇ ਸੀਨੀਅਰ ਲੀਡਰਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ।
ਦੇਖੋ, ਇਹ ਜਿਹੜੀ ਦੂਸਰੀਆਂ ਪਾਰਟੀਆਂ, ਕਾਂਗਰਸ ਪਾਰਟੀ ਹੈਗੀ, ਉਹਨਾਂ ਬਾਰੇ ਦੇਖੋ ਉਹਨਾਂ ਦਾ ਇੰਟਰਨਲ ਮੈਟਰ ਹੈਗਾ, ਮੈਂ ਕਿਸੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਹੈਗਾ ਕਿਉਂਕਿ ਉਹਨਾਂ ਦਾ ਆਪਣਾ ਮੈਟਰ ਹੈਗਾ। ਕੋਈ ਅਸਤੀਫਾ ਦੇ ਰਿਹਾ ਤਾਂ ਉਹ ਆਪਣਾ ਦੇ ਰਿਹਾ ਹੈਗਾ, ਠੀਕ ਹੈ, ਤੇ ਆਪਣੀ ਪਾਰਟੀ 'ਚ ਦੇ ਰਿਹਾ ਹੈਗਾ, ਤੇ ਇਸ ਕਰਕੇ ਵੀ ਕੈਨਟ ਇੰਟਰਫੀਅਰ ਇਨ ਅਦਰ ਪਾਰਟੀਜ਼। ਉਹਨਾਂ ਦਾ ਆਪਣਾ ਕੰਮ ਕਰੀ ਜਾਣ। ਅਸੀਂ ਆਮ ਆਦਮੀ ਪਾਰਟੀ ਦੀ ਬਿਹਤਰੀ ਲਈ, ਜਨਤਾ ਦੀ ਬਿਹਤਰੀ ਲਈ ਲੋਕਾਂ ਦੇ ਕੰਮ ਕਰ ਰਹੇ ਹਾਂ ਔਰ ਅੱਗੋਂ ਵੀ ਕਰਦੇ ਰਹਿਣਗੇ।
ਲੋਕਾਂ ਦੇ ਨਾਲ ਮਿਲੇ ਹੋ, ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ, ਕੀ ਲੋਕਾਂ ਦੀਆਂ ਮੁਸ਼ਕਲਾਂ ਜੀ? ਬਜ਼ੁਰਗ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੈ, ਕੀ ਉਹਨਾਂ ਨੇ ਮੁਸ਼ਕਲਾਂ ਦਿੱਤੀਆਂ, ਕਿੰਨੇ ਸਮੇਂ ਦੇ ਵਿੱਚ ਕਿਹੜੀਆਂ ਰਜਿਸਟਰੀਆਂ ਹੁੰਦੀਆਂ?
ਦੇਖੋ, ਸਾਰਾ ਸਟਾਫ ਵੀ ਖੜਾ ਹੈਗਾ, ਪਬਲਿਕ ਵੀ ਖੜੀ ਹੈਗੀ ਹੈ, ਉਹਨਾਂ ਸਾਰਿਆਂ ਨੇ ਮਹਿਸੂਸ ਕੀਤਾ ਕਿ ਅਸੀਂ ਅੱਗੇ ਨਾਲੋਂ ਜਿਹੜਾ ਹੈਗਾ ਆ, ਕਿਉਂਕਿ ਹੁਣ ਤੇ ਸਿਸਟਮ ਸ਼ੁਰੂ ਹੋਣ ਜਾ ਰਿਹਾ, ਆਫਟਰ ਵਨ ਵੀਕ ਸਟਾਰਟ ਹੋਏਗਾ।
ਜੀ,
ਤੇ ਅੱਜ ਵੀ ਜੋ ਹੈ ਇਹ ਪਹਿਲਾ ਸਿਸਟਮ ਚੱਲ ਰਿਹਾ ਹੈਗਾ। ਉਹਦੇ ਬਾਅਦ ਵੀ ਜਿਹੜਾ ਹੈਗਾ ਤਕਰੀਬਨ ਕਾਫੀ ਅੱਜ ਕੱਲ੍ਹ ਜਿਹੜੇ ਮੈਨੂੰ ਤਾਂ ਕੋਈ ਸੁਣਨ ਚ ਕਦੇ ਵੀ ਮੈਨੂੰ ਕੋਈ ਕੰਪਲੇਂਟ ਜਿਹੜੀ ਮਿਲਦੀ ਸਨ ਪਹਿਲਾਂ, ਉਹ ਹੁਣ ਕੰਪਲੇਂਟ ਨਹੀਂ ਮਿਲ ਰਹੀ ਹੈਗੀ ਕਿ ਕਿਸੇ ਨੂੰ ਪੈਸੇ ਦੇਣੇ ਪੈ ਰਹੇ ਨੇ, ਕਿਸੇ ਨੂੰ ਪਰੇਸ਼ਾਨੀ ਹੋ ਰਹੀ ਹੈ। ਦੇਖੋ ਕਿੰਨਾ ਵਧੀਆ ਇੱਥੇ ਤੋਂ ਏਸੀ ਲੱਗਾ, ਵੇਟਿੰਗ ਹਾਲ 'ਚ ਏਸੀ ਲੱਗਾ। ਜਿਹੜੀ ਜਨਤਾ ਆਉਂਦੀ ਹੈਗੀ ਹੈ, ਇੱਕ ਅੱਛੇ ਐਟਮੋਸਫੇਅਰ 'ਚ ਬਹਿ ਕੇ ਆਪਣੇ ਕੰਮ ਕਰਾ ਰਹੀ ਹੈ ਔਰ ਆਉਣ ਵਾਲੇ ਸਮੇਂ 'ਚ ਹਫਤੇ ਬਾਅਦ ਹੋਰ ਹੀ ਵਧੀਆ ਕੰਮ ਹੋਣਗੇ।
ਹੁਣ ਲੋਕ ਆਪਣੇ ਘਰਾਂ ਤੇ ਬਹਿ ਕੇ ਵੀ ਰਜਿਸਟਰੀਆਂ ਕਿਹੜੀਆਂ ਆਪ ਭਰ ਸਕਦੇ ਨੇ?
They can apply from home, online apply ਕਰੋ, ਆਨਲਾਈਨ ਰਜਿਸਟਰੀ ਬਣ ਕੇ ਚਲ ਜਾਏਗੀ। Thank you.
ਜੀ, ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਕੈਬਨਿਟ ਮੰਤਰੀ ਜੋ ਮਹਿੰਦਰ ਭਗਤ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਆਮ ਪਬਲਿਕ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਤੇ ਕੁਝ ਸਮੇਂ ਦੇ ਵਿੱਚ ਈ ਈ ਰਜਿਸਟਰੀਆਂ ਕਿਹੜੀਆਂ ਸ਼ੁਰੂ ਆਨਲਾਈਨ ਕੀਤੀਆਂ ਜਾਣਗੀਆਂ ਤੇ ਉਸ ਦਾ ਇਹ ਜਾਇਜ਼ਾ ਲੈਣ ਲਈ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿਹੜਾ ਉਹਨਾਂ ਦਾ ਕੰਮ ਹੈ ਉਹ ਕੀਤਾ ਜਾ ਰਿਹਾ। ਜਲਦੀ ਕਿਹੜਾ ਸਮੇਂ ਦੇ ਵਿੱਚ, ਇੱਕ ਹਫ਼ਤੇ ਦੇ ਵਿੱਚ ਵਿੱਚ ਕਿਹੜਾ ਕੰਮ ਉਹ ਕੰਪਲੀਟ ਹੋ ਜਾਏਗਾ ਤੇ ਉਸ ਤੋਂ ਬਾਅਦ ਕਿਹੜੀਆਂ ਆਨਲਾਈਨ ਲੋਕ ਆਪਣੇ ਘਰਾਂ 'ਚ ਬਹਿ ਕੇ ਵੀ ਰਜਿਸਟਰੀਆਂ ਉਹ ਕਰ ਸਕਦੇ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।